ਰਾਤ ਦਾ ਸਮਾਂ ਸੀ। ਪਿੰਡ ਬਿੰਦਰ ਕਲਾਂ ਦੇ ਬਾਹਰ ਇੱਕ ਖੁੱਲ੍ਹਾ ਮੈਦਾਨ, ਹਜ਼ਾਰਾਂ ਲੋਕਾਂ ਦੀ ਭੀੜ, ਰੰਗ ਬਰੰਗੀਆਂ ਬੱਤੀਆਂ ਤੇ ਉੱਚੀ ਆਵਾਜ਼ ਵਾਲੇ ਸਪੀਕਰਾਂ ਤੇ ਭਜਨ। ਹਵਾ ਦੇ ਵਿੱਚ ਧੂਫ ਅਗਰਬੱਤੀ ਦੀ ਖੁਸ਼ਬੂ ਲੋਕਾਂ ਦੇ ਸ਼ੋਰ ਦੇ ਨਾਲ ਮਿਲ ਕੇ ਇੱਕ ਅਜੀਬ ਜਿਹੀ ਰੌਣਕ ਬਣ ਰਹੀ ਸੀ। ਸਟੇਜ ਦੇ ਉੱਪਰ ਭਗਤ ਗਾਇਕ ਉੱਚੀ ਉੱਚੀ ਆਵਾਜ਼ ਦੇ ਵਿੱਚ ਗਾ ਰਹੇ ਸਨ, ਜੈ ਮਾਤਾ ਦੀ, ਜੈ ਮਾਤਾ ਦੀ, ਹੁਣ ਹੋਣਗੇ ਮਾਂ ਕਾਲੀ ਦੇ ਦਰਸ਼ਨ। ਹਜ਼ਾਰਾਂ ਲੋਕ ਇਕੱਠੇ ਨਾਅਰੇ ਲਾ ਰਹੇ ਸਨ, ਜੈ ਮਾਤਾ ਦੀ, ਜੈ ਮਾਤਾ ਦੀ। ਪਰਦੇ ਦੇ ਪਿੱਛੇ ਖੜੀ ਗੁਰਨੂਰ ਦਾ ਦਿਲ ਜ਼ੋਰਾਂ ਦੇ ਨਾਲ ਧੜਕ ਰਿਹਾ ਸੀ। ਉਸ ਦੇ ਚਿਹਰੇ ਦੇ ਉੱਪਰ ਕਾਲੇ ਰੰਗ ਦੀ ਲੇਅਰ ਸੀ, ਗਰਦਨ ਦੇ ਵਿੱਚ ਖੋਪੜੀਆਂ ਵਾਲੀ ਮਾਲਾ ਤੇ ਹੱਥ ਦੇ ਵਿੱਚ ਤਲਵਾਰ ਜਿਸ ਤੇ ਨਕਲੀ ਖੂਨ ਲੱਗਿਆ ਹੋਇਆ ਸੀ। ਉਸ ਦੇ ਸਾਹਾਂ ਦੀ ਰਫ਼ਤਾਰ ਤੇਜ਼ ਹੋ ਰਹੀ ਸੀ ਅਤੇ ਇਹ ਕਹਿ ਰਹੀ ਸੀ ਮਨ ਹੀ ਮਨ ਵਿੱਚ ਕਿ ਜੇਕਰ ਮੇਰੇ ਪਿਤਾ ਨੇ ਮੈਨੂੰ ਵੇਖ ਲਿਆ ਤਾਂ ਫਿਰ ਮੇਰੇ ਨਾਲ ਕੀ ਹੋਵੇਗਾ। ਤੇ ਉਸ ਤੋਂ ਬਾਅਦ ਉਸ ਦੇ ਦਿਮਾਗ ਦੇ ਵਿੱਚ ਇਹ ਵੀ ਆਇਆ ਕਿ ਨਹੀਂ ਨਹੀਂ, ਉਹ ਤਾਂ ਗੁਰਸਿੱਖ ਨੇ, ਉਹ ਤਾਂ ਇੱਥੇ ਕਦੇ ਵੀ ਨਹੀਂ ਆਉਣਗੇ। ਉਸ ਨੇ ਆਪਣੇ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਸ ਦੇ ਕੰਨ ਦੇ ਵਿੱਚ ਆਵਾਜ਼ ਆਈ ਕਿ ਤਿਆਰ ਹੋ ਗੁਰਨੂਰ, ਰਿੰਕੀ ਨਹੀਂ ਆਈ, ਤੂੰ ਹੀ ਕਰੇਂਗੀ ਮਾਤਾ ਕਾਲੀ ਦਾ ਇਹ ਡਰਾਮਾ ਅਤੇ ਹੋਰ ਜ਼ਿਆਦਾ ਆਪਾਂ ਇੰਤਜ਼ਾਰ ਨਹੀਂ ਕਰ ਸਕਦੇ। ਗੁਰਨੂਰ ਨੇ ਸਿਰ ਹਿਲਾਇਆ। ਉਸ ਦੇ ਹੱਥ ਕੰਬ ਰਹੇ ਸਨ। ਉਸਨੇ ਹੌਲੀ ਜਿਹੀ ਅੱਖਾਂ ਮੀਟ ਕੇ ਸਾਹ ਲਿਆ ਅਤੇ ਪਰਦੇ ਹਟੇ। ਭੀੜ ਵਿੱਚੋਂ ਤਾਲੀਆਂ ਵੱਜੀਆਂ ਅਤੇ ਉੱਚੀ ਉੱਚੀ ਜੈਕਾਰੇ ਲੱਗਣ ਲੱਗੇ, ਜੈ ਕਾਲੀ ਕਲਕੱਤੇ ਵਾਲੀ, ਤੇਰਾ ਵਾਰ ਨਾ ਜਾਵੇ ਖਾਲੀ, ਜੈ ਕਾਲੀ ਕਲਕੱਤੇ ਵਾਲੀ, ਤੇਰਾ ਵਾਰ ਨਾ ਜਾਵੇ ਖਾਲੀ। ਹਜ਼ਾਰਾਂ ਅੱਖਾਂ ਉਸ ਦੇ ਉੱਪਰ ਟਿਕੀਆਂ ਸਨ। ਗੁਰਨੂਰ ਹੌਲੀ-ਹੌਲੀ ਸਟੇਜ ਵੱਲ ਵਧ ਰਹੀ ਸੀ। ਉਸ ਦਾ ਹਰ ਕਦਮ ਭਾਰੀ ਲੱਗ ਰਿਹਾ ਸੀ, ਪਰ ਲੋਕਾਂ ਨੂੰ ਉਸ ਦੇ ਡਰ ਦਾ ਪਤਾ ਨਹੀਂ ਸੀ। ਉਹ ਤਾਂ ਮਾਂ ਕਾਲੀ ਦੇ ਰੂਪ ਦੇ ਵਿੱਚ ਉਸ ਦੇ ਦਰਸ਼ਨ ਕਰ ਰਹੇ ਸਨ। ਪਰ ਉਸੇ ਭੀੜ ਦੇ ਪਿਛਲੇ ਹਿੱਸੇ ਦੇ ਵਿੱਚ ਇੱਕ ਬੰਦਾ ਖੜਾ ਸੀ ਜਿਸ ਦੇ ਸਾਹਾਂ ਦੇ ਵਿੱਚ ਤੂਫਾਨ ਸੀ। ਉਸ ਦੀ ਲੰਮੀ ਦਾੜ੍ਹੀ, ਵੱਡੀ ਦਸਤਾਰ ਅਤੇ ਮੋਢਿਆਂ ਤੇ ਸ਼ੋਲ ਅਤੇ ਹੱਥ ਦੇ ਵਿੱਚ ਇੱਕ ਚਮਕਦੀ ਹੋਈ ਤਲਵਾਰ ਅਤੇ ਉਸ ਦਾ ਨਾਮ ਸੀ ਹਰਨੇਕ ਸਿੰਘ। ਉਸਨੇ ਉੱਚੀ ਦੇਣੇ ਆਵਾਜ਼ ਮਾਰੀ ਅਤੇ ਕਿਹਾ, ਗੁਰਨੂਰ, ਇਹ ਕੀ ਕਰ ਰਹੀ ਹੈ? ਉਸ ਦੇ ਹੌਲੇ-ਹੌਲੇ ਸ਼ਬਦ ਗੁੱਸੇ ਦੀ ਤੀਵਰਤਾ ਨੂੰ ਦੱਸ ਰਹੇ ਸਨ ਅਤੇ ਉਹ ਸ਼੍ਰੀ ਸਾਹਿਬ ਨੂੰ ਲੈ ਕੇ ਸਟੇਜ ਦੇ ਵੱਲ ਵਧ ਰਿਹਾ ਸੀ। ਉਸ ਦੇ ਮਨ ਦੇ ਵਿੱਚ ਗੁੱਸੇ ਦਾ ਸਮੁੰਦਰ ਉਥਲ-ਪੁਥਲ ਕਰ ਰਿਹਾ ਸੀ। ਉਸਨੇ ਆਪਣੀ ਕਮਰ ਕੱਸੇ ਦੇ ਵਿੱਚੋਂ ਤਲਵਾਰ ਖਿੱਚੀ ਅਤੇ ਰੋਸ਼ਨੀ ਦੇ ਨਾਲ ਉਸ ਦੀ ਤਲਵਾਰ ਚਮਕੀ। ਲੋਕਾਂ ਦੇ ਰੰਗੇ ਚੰਗੇ ਚਿਹਰੇ ਡਰ ਦੇ ਨਾਲ ਪੀਲੇ ਹੋ ਗਏ। ਉਸਨੇ ਚੀਕ ਕੇ ਕਿਹਾ, ਇਹ ਕੀ ਕਰ ਰਹੀ ਹੈ? ਤੇ ਉਸ ਤੋਂ ਬਾਅਦ ਉਸ ਜਾਗਰਣ ਦੇ ਵਿੱਚੋਂ ਕਿਸੇ ਦੀ ਆਵਾਜ਼ ਆਈ ਕਿ ਰੋਕੋ ਇਸ ਨੂੰ, ਨਹੀਂ ਤਾਂ ਇਹ ਖੂਨ ਖਰਾਬਾ ਕਰ ਦੇਵੇਗਾ। ਪਰ ਹਰਨੇਕ ਸਿੰਘ ਕਿਸੇ ਦੀ ਵੀ ਸੁਣਨ ਵਾਲਾ ਨਹੀਂ ਸੀ। ਉਹ ਭੀੜ ਨੂੰ ਚੀਰਦਾ ਹੋਇਆ ਸਿੱਧਾ ਸਟੇਜ ਦੇ ਵੱਲ ਵਧਿਆ। ਗੁਰਨੂਰ ਦੇ ਪੈਰ ਕੰਬਣ ਲੱਗੇ। ਉਸ ਦੀ ਤਲਵਾਰ ਹੱਥ ਦੇ ਵਿੱਚ ਸੀ ਅਤੇ ਉਸਨੇ ਕਿਹਾ, "ਪਿਤਾ ਜੀ।" ਉਸ ਦੀ ਆਵਾਜ਼ ਹਵਾ ਦੇ ਵਿੱਚ ਗੂੰਜੀ। ਹਰਨੇਕ ਸਿੰਘ, ਜੋ ਕਿ ਪਿੰਡ ਦੇ ਵਿੱਚ ਇੱਕ ਇੱਜ਼ਤਦਾਰ ਉਸ ਦਾ ਨਾਮ ਸੀ ਅਤੇ ਉਸ ਦੀ ਪਿੰਡ ਦੇ ਵਿੱਚ ਹਰ ਕੋਈ ਉਸ ਦੀ ਇੱਜ਼ਤ ਕਰਦਾ ਸੀ, ਨਿਮਰ, ਧਰਮ ਪ੍ਰੇਮੀ ਗੁਰਸਿੱਖ, ਉਸ ਦੀ ਇੱਕੋ ਇੱਕ ਧੀ ਗੁਰਨੂਰ ਉਸ ਦੀ ਜ਼ਿੰਦਗੀ ਦੀ ਰੌਸ਼ਨੀ ਸੀ। ਪਤਨੀ ਦੀ ਮੌਤ ਤੋਂ ਬਾਅਦ ਉਸ ਨੇ ਧੀ ਨੂੰ ਮਾਂ ਦਾ ਪਿਆਰ ਅਤੇ ਪਿਓ ਦਾ ਪਿਆਰ ਦੋਨੋਂ ਹੀ ਦਿੱਤਾ ਸੀ ਅਤੇ ਉਸ ਨੂੰ ਮਾਂ ਬਣ ਕੇ ਵੀ ਪਾਲਿਆ ਸੀ ਅਤੇ ਪਿਤਾ ਬਣ ਕੇ ਤਾਂ ਪਾਲ ਹੀ ਰਿਹਾ ਸੀ। ਪਰ ਇੱਕ ਗੱਲ ਜਿਸ ਨੇ ਉਸ ਨੂੰ ਹਮੇਸ਼ਾ ਚਿੰਤਤ ਰੱਖਿਆ ਸੀ, ਗੁਰਨੂਰ ਦਾ ਸ਼ੌਂਕ। ਉਸ ਨੂੰ ਨਾਚ, ਗੀਤ, ਫੈਸ਼ਨ, ਸਟੇਜ ਪਰਫਾਰਮੈਂਸ ਦਾ ਸ਼ੌਂਕ ਸੀ। ਹਰਨੇਕ ਸਿੰਘ ਨੂੰ ਇਹ ਸਭ ਸਹੀ ਨਹੀਂ ਸੀ ਲੱਗਦਾ ਕਿ ਤੂੰ ਸਿੱਖਾਂ ਦੀ ਕੁੜੀ ਹੋ ਕੇ ਇਹ ਸਭ ਕਹੇਂਗੀ, ਉਹ ਮਨ ਹੀ ਮਨ ਵਿੱਚ ਸੋਚਦਾ ਸੀ। ਪਰ ਗੁਰਨੂਰ ਨੇ ਕਈ ਵਾਰ ਉਸ ਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਪਿਤਾ ਜੀ, ਇਹ ਸਿਰਫ ਮੇਰਾ ਸ਼ੌਂਕ ਹੈ, ਮੈਂ ਆਪਣੀ ਹੱਦ ਜਾਣਦੀ ਹਾਂ। ਪਰ ਹਰਨੇਕ ਸਿੰਘ ਹਮੇਸ਼ਾ ਇਹੀ ਕਹਿੰਦਾ ਸੀ ਕਿ ਕੁੜੀਏ, ਸਿੱਖੀ ਸਿਰਫ ਨਾਮ ਨਾਲ ਨਹੀਂ ਹੁੰਦੀ, ਰੂਪ ਨਾਲ ਵੀ ਹੁੰਦੀ ਹੈ। ਤੇਰਾ ਰੂਪ ਮੇਰੀ ਸ਼ਾਨ ਹੈ। ਅਤੇ ਉਸ ਤੋਂ ਬਾਅਦ ਅੱਜ ਜਦੋਂ ਆਪਣੀ ਬੇਟੀ ਨੂੰ ਮਾਂ ਕਾਲੀ ਦਾ ਰੂਪ ਦੇ ਵਿੱਚ ਉਸਨੇ ਡਰਾਮਾ ਕਰਦੇ ਹੋਏ ਦੇਖਿਆ, ਤਾਂ ਉਸ ਤੋਂ ਬਾਅਦ ਉਸਨੇ ਇੱਕ ਐਸਾ ਕਾਰਾ ਕਰ ਦਿੱਤਾ ਜਿਸ ਨੂੰ ਦੇਖ ਕੇ ਸਾਰੇ ਹੀ ਜਾਗਰਣ ਦੇ ਵਿੱਚ ਜੋ ਕਿ ਅਫਰਾ ਤਫਰੀ ਦਾ ਮਾਹੌਲ ਬਣ ਗਿਆ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰਨੇਕ ਸਿੰਘ, ਉਸ ਦੀ ਜੋ ਜ਼ਿੰਦਗੀ ਹੈ ਉਹ ਬੜੀ ਹੀ ਮੁਸ਼ਕਲਾਂ ਦੇ ਨਾਲ ਭਰੀ ਰਹੀ, ਕਿਉਂਕਿ ਉਸ ਦੀ ਇਕੱਲੀ ਇਕਹਿਰੀ ਧੀ ਜਿਸ ਦਾ ਨਾਮ ਗੁਰਨੂਰ ਅਤੇ ਉਸ ਨੂੰ ਜੋ ਸ਼ੌਂਕ ਸੀ, ਉਹ ਸ਼ੌਂਕ ਹੀ ਉਸ ਦੀ ਸਭ ਤੋਂ ਬੜੀ ਮੁਸੀਬਤ ਬਣੇ ਹੋਏ ਸੀ। ਹਰਨੇਕ ਸਿੰਘ ਜੋ ਕਿ ਉਸ ਦਾ ਪਰਿਵਾਰ, ਘਰ ਦੇ ਵਿੱਚ ਉਸ ਦੀ ਕਾਫੀ ਤੰਗੀ ਸੀ ਅਤੇ ਉਸ ਦੀ ਪਤਨੀ ਕਿਰਨਦੀਪ ਕੌਰ ਜੋ ਕਿ ਬਹੁਤ ਹੀ ਨਰਮ ਦਿਲ ਸੀ ਅਤੇ ਪਰਿਵਾਰ ਦੇ ਲਈ ਕੁਝ ਵੀ ਕਰਨ ਵਾਲੀ ਔਰਤ ਸੀ। ਪਰ ਜਦੋਂ ਗੁਰਨੂਰ 5 ਸਾਲ ਦੀ ਸੀ ਤੇ ਉਸ ਵਕਤ ਉਸ ਦੀ ਮਾਂ ਕਿਰਨਦੀਪ ਦੀ ਮੌਤ। ਹੁਣ ਹਰਨੇਕ ਸਿੰਘ ਨੇ ਆਪਣੀ ਧੀ ਨੂੰ ਇੱਕ ਮਾਂ ਦਾ ਪਿਆਰ ਵੀ ਦਿੱਤਾ ਅਤੇ ਪਿਤਾ ਦਾ ਪਿਆਰ ਵੀ ਦਿੱਤਾ। ਹਰਨੇਕ ਸਿੰਘ ਜੋ ਕਿ ਅਕਸਰ ਹੀ ਗੁਰੂ ਘਰਾਂ ਦੀ ਸੇਵਾ ਵਾਸਤੇ ਕਾਰ ਸੇਵਾ ਦੇ ਨਾਲ ਬਾਹਰ ਜਾਂਦਾ ਰਹਿੰਦਾ ਸੀ, ਪਰ ਉਸ ਦੇ ਮਨ ਦੇ ਵਿੱਚ ਹਮੇਸ਼ਾ ਉਸ ਨੂੰ ਇੱਕ ਚੀਜ਼ ਜੋ ਕਿ ਸਤਾਉਂਦੀ ਰਹਿੰਦੀ ਸੀ ਕਿ ਮੇਰੀ ਧੀ ਘਰ ਦੇ ਵਿੱਚ ਇਕੱਲੀ ਹੈ ਅਤੇ ਉਸ ਦੇ ਸ਼ੌਂਕ ਵੀ ਬਹੁਤ ਹੀ ਜ਼ਿਆਦਾ ਵੱਖਰੇ ਨੇ, ਕਿਉਂਕਿ ਉਹ ਸਾਡੀ ਗੱਲ ਬਿਲਕੁਲ ਨਹੀਂ ਮੰਨਦੀ, ਕਿਉਂਕਿ ਸਾਡੀ ਧੀ ਜਿਹੜੀ ਹੈ ਉਹ ਹੁਣ ਜਵਾਨ ਹੋ ਚੁੱਕੀ ਹੈ। ਉਸ ਨੂੰ ਨੱਚਣ ਦਾ, ਗਾਉਣ ਦਾ ਸ਼ੌਂਕ ਸੀ। ਉਸ ਦੇ ਪਿਤਾ ਹਰਨੇਕ ਸਿੰਘ ਨੇ ਕਈ ਵਾਰ ਉਸ ਨੂੰ ਕਿਹਾ ਕਿ ਇਹ ਚੀਜ਼ਾਂ ਸਾਡੇ ਵਾਸਤੇ ਸਹੀ ਨਹੀਂ, ਪਰ ਉਸ ਦੀ ਗੱਲ ਕਦੇ ਵੀ ਨਾ ਮੰਨਦੀ ਅਤੇ ਉਹ ਆਪਣੇ ਸ਼ੌਂਕ ਪੂਰੇ ਕਰਨ ਦੇ ਲਈ ਹਮੇਸ਼ਾ ਹੀ ਇਹੀ ਕੋਸ਼ਿਸ਼ ਕਰਦੀ ਰਹਿੰਦੀ ਕਿ ਕਿਵੇਂ ਨਾ ਕਿਵੇਂ ਮੈਂ ਆਪਣੇ ਸ਼ੌਂਕ ਪੂਰੇ ਕਰਾਂ। ਉਸ ਦਾ ਪਿਤਾ ਹਰਨੇਕ ਸਿੰਘ ਜਦੋਂ ਬਾਹਰ ਗੁਰੂ ਘਰ ਦੀ ਸੇਵਾ ਵਿੱਚ ਚਲਾ ਜਾਂਦਾ ਤੇ ਉਸ ਤੋਂ ਬਾਅਦ ਚੋਰੀਓਂ ਉਹ ਡਾਂਸ ਦੀ ਕਲਾਸ ਵੀ ਲਾਉਂਦੀ ਅਤੇ ਇੱਕ ਡਾਂਸ ਟੀਚਰ ਦੇ ਕੋਲੋਂ ਉਹ ਨੱਚਣਾ ਵੀ ਸਿੱਖਦੀ ਅਤੇ ਉਸ ਤੋਂ ਬਾਅਦ ਗਾਉਣ ਦੀਆਂ ਕਲਾਸਾਂ ਵੀ ਲਾਉਂਦੀ। ਉਸ ਦੇ ਮਨ ਦੇ ਵਿੱਚ ਇਹੀ ਸ਼ੌਂਕ ਸੀ ਕਿ ਆਪਣੇ ਸ਼ੌਂਕ ਨੂੰ ਮੈਂ ਐਦਾਂ ਹੀ ਬਰਕਰਾਰ ਰੱਖਾਂ। ਇਹਨਾਂ ਗੱਲਾਂ ਨੂੰ ਲੈ ਕੇ ਜੋ ਹਰਨੇਕ ਸਿੰਘ ਹੈ, ਉਸ ਦੇ ਮਨ ਦੇ ਵਿੱਚ ਬਾਰ-ਬਾਰ ਸਵਾਲ ਉੱਠਦੇ ਰਹਿੰਦੇ ਸੀ ਕਿ ਮੇਰੀ ਧੀ ਜੋ ਹੈ ਇਹ ਕਿੰਨ੍ਹਾਂ ਰਸਤਿਆਂ ਦੇ ਉੱਪਰ ਚਲੀ ਗਈ ਹੈ। ਪਰ ਇੱਕ ਦਿਨ ਤਾਂ ਉਸ ਨੇ ਹੱਦ ਹੀ ਕਰ ਦਿੱਤੀ ਕਿ ਇੱਕ Nihang Singh ਦੀ ਧੀ ਜੋ ਕਿ ਇਸ ਵਕਤ ਮਾਤਾ ਕਾਲੀ ਦਾ ਰੂਪ ਧਾਰ ਕੇ ਅਤੇ ਉਹ ਸਟੇਜ ਦੇ ਉੱਪਰ ਨੱਚ ਰਹੀ ਸੀ। ਉਸ ਦੀ ਜੀਭ ਬਾਹਰ ਨਿਕਲੀ ਹੋਈ ਸੀ, ਗਲਾਂ ਦੇ ਵਿੱਚ ਜੋ ਕਿ ਨਕਲੀ ਹੱਡਾਂ ਦੀ ਮਾਲਾ, ਹੱਥ ਦੇ ਵਿੱਚ ਕਟਾਰ ਫੜੀ ਹੋਈ ਅਤੇ ਉਸ ਤੋਂ ਬਾਅਦ ਸਟੇਜ ਦੇ ਉੱਪਰ ਨੱਚ ਰਹੀ ਸੀ ਅਤੇ ਲੋਕ ਉਸ ਦੇ ਵਿੱਚੋਂ ਮਾਤਾ ਕਾਲੀ ਦਾ ਰੂਪ ਦੇਖ ਰਹੇ ਸੀ ਅਤੇ ਜੈ ਕਾਲੀ ਕਲਕੱਤੇ ਵਾਲੀ, ਤੇਰਾ ਵਾਰ ਨਾ ਜਾਵੇ ਖਾਲੀ, ਐਦਾਂ ਦੇ ਜੈਕਾਰੇ ਵੀ ਲਾ ਰਹੇ ਸਨ। ਐਨੇ ਵਿੱਚ ਜਦੋਂ ਹਰਨੇਕ ਸਿੰਘ ਦੀ ਐਂਟਰੀ ਉੱਥੇ ਹੁੰਦੀ ਹੈ ਤਾਂ ਉਸ ਤੋਂ ਬਾਅਦ ਆਪਣੇ ਪਿਤਾ ਨੂੰ ਸਟੇਜ ਦੇ ਉੱਪਰ ਆਇਆ ਦੇਖ ਕੇ ਥਰ ਥਰ ਕੰਬਣ ਲੱਗ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹਰਨੇਕ ਸਿੰਘ ਨੇ ਐਸਾ ਕਾਰਾ ਕਰ ਦਿੱਤਾ ਜਿਸ ਨੇ ਸਾਰਿਆਂ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ। ਤੁਹਾਡੇ ਮਨ ਦੇ ਵਿੱਚ ਵੀ ਇਹੀ ਸਵਾਲ ਵਾਰ-ਵਾਰ ਉੱਠਦਾ ਹੋਵੇਗਾ ਕਿ ਆਖਰਕਾਰ ਗੁਰਨੂਰ ਦੀ ਐਸੀ ਕਿਹੜੀ ਮਜਬੂਰੀ ਸੀ ਅਤੇ ਜਿਸ ਦੇ ਚੱਲਦੇ ਉਸ ਨੂੰ ਮਾਤਾ ਕਾਲੀ ਦਾ ਰੂਪ ਧਾਰਨ ਕਰਨਾ ਪਿਆ, ਜੋ ਉਸ ਦੇ ਪਿਤਾ ਹਰਨੇਕ ਸਿੰਘ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਹੁਣ ਆਪਾਂ ਜ਼ਿਕਰ ਕਰਦੇ ਹਾਂ ਗੁਰਨੂਰ ਦੀ ਸਭ ਤੋਂ ਨੇੜਲੀ ਸਹੇਲੀ ਰਿੰਕੀ ਦੇ ਬਾਰੇ। ਗੁਰਨੂਰ ਦੀ ਸਭ ਤੋਂ ਨੇੜਲੀ ਸਹੇਲੀ ਸੀ ਰਿੰਕੀ। ਉਹ ਹਿੰਦੂ ਪਰਿਵਾਰ ਦੀ ਕੁੜੀ ਸੀ, ਖੁਸ਼ ਮਿਜ਼ਾਜ ਅਤੇ ਖੁੱਲ੍ਹੇ ਵਿਚਾਰਾਂ ਵਾਲੀ। ਉਸ ਦਾ ਘਰ ਪਿੰਡ ਦੇ ਮੱਧ ਵਿੱਚ ਸੀ ਅਤੇ ਉਸ ਦੇ ਪਰਿਵਾਰ ਨੂੰ ਹਰ ਸਾਲ ਦੇਸ਼ ਭਰ ਵਿੱਚ ਹੋਣ ਵਾਲੇ ਜਾਗਰਣ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਵੀ ਮਿਲਦਾ ਸੀ। ਰਿੰਕੀ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਗੁਰਨੂਰ, ਤੈਨੂੰ ਪਤਾ ਹੈ ਕਿ ਜਦ ਮੈਂ ਮਾਂ ਕਾਲੀ ਦਾ ਰੋਲ ਕਰਦੀ ਹਾਂ ਨਾ, ਤਾਂ ਲੋਕਾਂ ਦੀਆਂ ਨਜ਼ਰਾਂ ਵਿੱਚ ਇੱਕ ਅਜੀਬ ਜਿਹਾ ਜਾਦੂ ਹੁੰਦਾ ਹੈ। ਸਭ ਝੁੱਕ ਕੇ ਮੇਰਾ ਦਰਸ਼ਨ ਕਰਦੇ ਨੇ ਅਤੇ ਇੱਕ ਵਾਰ ਤੂੰ ਵੀ ਟਰਾਈ ਕਰ। ਹੁਣ ਦੱਸ ਦਈਏ ਕਿ ਜੋ ਰਿੰਕੀ ਹੈ ਉਹ ਗੁਰਨੂਰ ਦੇ ਨਾਲ ਸਕੂਲ ਦੇ ਵਿੱਚ ਪੜ੍ਹਦੀ ਸੀ ਅਤੇ ਉਸ ਦੀ ਬਹੁਤ ਹੀ ਨੇੜਲੀ ਸਹੇਲੀ ਸੀ ਅਤੇ ਰਿੰਕੀ ਦੇ ਕਰਕੇ ਹੀ ਜੋ ਗੁਰਨੂਰ ਨੂੰ ਨੱਚਣ ਦਾ ਅਤੇ ਗਾਉਣ ਦਾ ਸ਼ੌਂਕ ਬਣ ਗਿਆ ਸੀ। ਰਿੰਕੀ ਦੇ ਪਿਤਾ ਜੋ ਸੀ, ਉਹ ਇੱਕ ਭਜਨ ਗਾਇਕ ਸੀ। ਗੁਰਨੂਰ ਹੱਸ ਕੇ ਕਹਿੰਦੀ ਕਿ ਪਾਗਲ ਹੈ ਤੂੰ, ਕਿ ਜੇਕਰ ਮੇਰੇ ਪਿਤਾ ਨੂੰ ਇਹ ਪਤਾ ਲੱਗ ਗਿਆ ਨਾ ਕਿ ਮੈਂ ਮਾਤਾ ਕਾਲੀ ਦਾ ਰੂਪ ਧਾਰ ਕੇ ਇੱਥੇ ਸਟੇਜ ਦੇ ਉੱਪਰ ਨੱਚ ਰਹੀ ਹਾਂ, ਤਾਂ ਉਹ ਤਾਂ ਮੈਨੂੰ ਘਰੋਂ ਕੱਢ ਦੇਣਗੇ। ਇਹ ਉਹਨਾਂ ਲਈ ਬਹੁਤ ਵੱਡਾ ਪਾਪ ਹੈ, ਕਿਉਂਕਿ ਸਾਡੀ ਜੋ ਗੁਰਸਿੱਖ ਫੈਮਿਲੀ ਹੈ, ਸਾਡੇ ਪਰਿਵਾਰ ਦੇ ਵਿੱਚ ਇਹ ਚੀਜ਼ਾਂ ਬਿਲਕੁਲ ਵੀ ਪਸੰਦ ਕਿਸੇ ਨੇ ਨਹੀਂ ਕਰਨਾ। ਤੂੰ ਆਪ ਤਾਂ ਮਰੇਂਗੀ ਹੀ ਮਰੇਂਗੀ, ਮੈਨੂੰ ਵੀ ਮਰਵਾ ਦੇਵੇਂਗੀ। ਰਿੰਕੀ ਨੇ ਮਜ਼ਾਕ ਵਿੱਚ ਕਿਹਾ ਕਿ ਪਾਪ? ਪਾਪ ਕੁਝ ਨਹੀਂ ਗੁਰਨੂਰ, ਇਹ ਤਾਂ ਭਗਤੀ ਹੈ, ਇਹ ਤਾਂ ਕਲਾ ਹੈ, ਕੋਈ ਮਾੜੀ ਗੱਲ ਨਹੀਂ। ਪਰ ਹਾਂ, ਤੇਰੇ ਪਿਓ ਦੀ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਉਸ ਨੂੰ ਪੂਰਾ ਪਿੰਡ ਜਾਣਦਾ ਹੈ, ਉਹ ਪੂਰਾ ਗੁੱਸੇ ਵਾਲਾ ਹੈ। ਆਪਾਂ ਇਸ ਗੱਲ ਨੂੰ ਮੰਨਦੇ ਹਾਂ ਕਿ ਜੇਕਰ ਉਸ ਨੂੰ ਪਤਾ ਲੱਗੂਗਾ ਤਾਂ ਤੇਰੇ ਨਾਲ ਉਹ ਕਰੇਗਾ ਤਾਂ ਬਹੁਤ ਮਾੜੀ, ਪਰ ਉਹ ਤਾਂ ਗੁਰਸਿੱਖ ਹੈ, ਉਹ ਤਾਂ ਮੰਦਰ ਦੇ ਵਿੱਚ ਜਾਂ ਹੋਰ ਮੰਦਰ ਮਸਜਿਦ ਦੇ ਵਿੱਚ ਕਿਤੇ ਵੀ ਨਹੀਂ ਜਾਂਦਾ, ਉਹ ਤਾਂ ਕਾਰ ਸੇਵਾ ਵਾਲਾ ਹੈ, ਉਸ ਨੂੰ ਜਾਗਰਣ ਦੇ ਉੱਪਰ ਕਿਸ ਨੇ ਬੁਲਾਉਣਾ ਹੈ? ਨਾਲੇ ਤੇਰਾ ਤਾਂ ਜਦੋਂ ਮਾਂ ਕਾਲੀ ਦਾ ਰੂਪ ਧਾਰੇਂਗੀ, ਤੇਰਾ ਤਾਂ ਸਾਰਾ ਰੰਗ ਹੀ ਕਾਲਾ ਹੋਵੇਗਾ ਅਤੇ ਤੇਰਾ ਚਿਹਰਾ ਜੋ ਪੂਰਾ ਢਕਿਆ ਹੋਵੇਗਾ, ਕਿਸੇ ਨੂੰ ਕੀ ਪਤਾ ਲੱਗਦਾ ਹੈ ਕਿ ਮਾਂ ਕਾਲੀ ਦਾ ਰੋਲ ਗੁਰਨੂਰ ਕਰ ਰਹੀ ਹੈ ਜਾਂ ਰਿੰਕੀ ਕਰ ਰਹੀ ਹੈ। ਰਿੰਕੀ ਨੇ ਕਹਿ ਦਿੱਤਾ ਕਿ ਤੇਰੇ ਪਿਤਾ ਨੂੰ ਕੁਝ ਨਹੀਂ ਪਤਾ ਨਹੀਂ ਲੱਗਦਾ। ਗੁਰਨੂਰ ਦੇ ਦਿਲ ਵਿੱਚ ਹਮੇਸ਼ਾ ਇੱਕ ਖਿੱਚ ਰਹਿੰਦੀ ਸੀ। ਉਸ ਨੂੰ ਵੀ ਸਟੇਜ ਦੇ ਉੱਪਰ ਖੜ੍ਹਨ ਦਾ, ਨੱਚਣ ਦਾ ਸ਼ੌਂਕ ਸੀ। ਉਹ ਆਪਣੇ ਕਮਰੇ ਵਿੱਚ ਚੁਪਕੇ ਚੁਪਕੇ ਨੱਚਦੀ, ਕਿਰਦਾਰ ਅਦਾ ਕਰਦੀ, ਰੋਲ ਕਰਦੀ, ਪਰ ਹਮੇਸ਼ਾ ਇਹ ਡਰ ਵੀ ਰਹਿੰਦਾ ਸੀ ਕਿ ਉਸ ਦੇ ਪਿਤਾ ਨੂੰ ਪਤਾ ਨਾ ਲੱਗ ਜਾਵੇ। ਹਰਨੇਕ ਸਿੰਘ ਦੀ ਜ਼ਿੰਦਗੀ ਵਿੱਚ ਕਈ ਘਟਨਾਵਾਂ ਆਈਆਂ ਸਨ ਜਿਨ੍ਹਾਂ ਨੇ ਉਸ ਦੀ ਸੋਚ ਨੂੰ ਹੋਰ ਵੀ ਕਠੋਰ ਬਣਾ ਦਿੱਤਾ ਸੀ। ਉਸ ਦੀ ਪਤਨੀ, ਜਿਸ ਦੀ ਮੌਤ ਤੋਂ ਬਾਅਦ ਆਪਣੀ ਧੀ ਨੂੰ ਧਰਮ ਦੇ ਰਸਤੇ ਪਾਉਣ ਦੀ ਵੀ ਉਸਨੇ ਕਸਮ ਖਾਧੀ ਸੀ। ਉਹ ਕਹਿੰਦਾ ਸੀ ਕਿ ਮੇਰੀ ਕੁੜੀ ਮਾੜੇ ਰਸਤੇ ਨਾ ਜਾਵੇ, ਲੋਕ ਕੀ ਕਹਿਣਗੇ। ਹਰਨੇਕ ਦੀ ਧੀ ਗੀਤ ਨਾਚਾਂ ਵਿੱਚ ਲੱਗੀ ਫਿਰਦੀ ਹੈ। ਉਸ ਦੇ ਮਨ ਦੇ ਵਿੱਚ ਹਮੇਸ਼ਾ ਡਰ ਸੀ, ਆਧੁਨਿਕਤਾ ਉਸ ਦੀ ਧੀ ਨੂੰ ਗਲਤ ਰਸਤੇ ਨਾ ਲੈ ਜਾਵੇ। ਇਸ ਲਈ ਉਹ ਹਰ ਵਾਰ ਉਸ ਨੂੰ ਸਮਝਾਉਂਦਾ, ਕਈ ਵਾਰ ਸਖਤ ਲਹਿਜੇ ਵਿੱਚ ਵੀ। ਗੁਰਨੂਰ ਕਈ ਵਾਰ ਆਪਣੇ ਦਿਲ ਦੀ ਗੱਲ ਕਹਿਣ ਦੀ ਕੋਸ਼ਿਸ਼ ਕਰਦੀ ਕਿ ਪਿਤਾ ਜੀ, ਸ਼ੌਂਕ ਰੱਖਣਾ ਕੋਈ ਗੁਨਾਹ ਨਹੀਂ ਹੁੰਦਾ, ਪਰ ਮੈਂ ਆਪਣੀ ਹੱਦ ਜਾਣਦੀ ਹਾਂ। ਪਰ ਹਰਨੇਕ ਸਿੰਘ ਦਾ ਜਵਾਬ ਹਮੇਸ਼ਾ ਇਹ ਹੁੰਦਾ ਕਿ ਤੂੰ ਮੇਰੀ ਧੀ ਹੈ, ਤੇਰੀ ਹੱਦਾਂ ਮੈਂ ਤੈਅ ਕਰਾਂਗਾ। ਇਹ ਗੱਲਾਂ ਹੌਲੀ-ਹੌਲੀ ਬਾਪ ਬੇਟੀ ਦੇ ਰਿਸ਼ਤੇ ਦੇ ਵਿੱਚ ਇੱਕ ਕਸ਼ਮਕਸ਼ ਵਧਾਉਂਦੀਆਂ ਗਈਆਂ। ਹੁਣ ਜਾਗਰਣ ਦਾ ਦਿਨ ਆ ਗਿਆ। ਪਿੰਡ ਦੇ ਬਾਹਰ ਵੱਡੇ ਮੈਦਾਨ ਵਿੱਚ ਤਿਆਰੀਆਂ ਹੋ ਰਹੀਆਂ ਸਨ। ਰਿੰਕੀ ਨੇ ਗੁਰਨੂਰ ਨੂੰ ਸਵੇਰੇ ਹੀ ਕਾਲ ਕੀਤੀ ਕਿ ਗੁਰਨੂਰ, ਬਹੁਤ ਹੀ ਮਾੜੀ ਖਬਰ ਹੈ, ਮੇਰੀ ਤਬੀਅਤ ਬਹੁਤ ਖਰਾਬ ਹੈ, ਬੁਖਾਰ ਮੈਨੂੰ ਚੜ੍ਹਿਆ ਹੋਇਆ ਹੈ, ਪਰ ਜਾਗਰਣ ਵਿੱਚ ਮੇਰਾ ਰੋਲ ਕੌਣ ਕਰੇਗਾ? ਸਟੇਜ ਵਾਲੇ ਕਹਿੰਦੇ ਹਨ ਕਿ ਬਿਨਾਂ ਮਾਤਾ ਕਾਲੀ ਦੇ ਦਰਸ਼ਨ ਹੋਏ ਪ੍ਰੋਗਰਾਮ ਨਹੀਂ ਚੱਲ ਸਕਦਾ। ਗੁਰਨੂਰ ਨੇ ਹੈਰਾਨੀ ਨਾਲ ਕਿਹਾ ਕਿ ਮੇਰੇ ਕੋਲ ਕਿਉਂ ਕਾਲ ਕਰ ਰਹੀ ਹੈ, ਮੈਂ ਕਿਉਂ ਕਰਾਂਗੀ? ਰਿੰਕੀ ਦੀ ਆਵਾਜ਼ ਕੰਬਦੀ ਸੀ ਅਤੇ ਉਸਨੇ ਕਿਹਾ ਕਿ ਕਿਉਂਕਿ ਤੂੰ ਕਰ ਸਕਦੀ ਹੈ, ਤੈਨੂੰ ਸਭ ਡਾਇਲੋਗ ਆਉਂਦੇ ਹਨ, ਤੂੰ ਕਈ ਵਾਰ ਮੇਰੇ ਨਾਲ ਪ੍ਰੈਕਟਿਸ ਵੀ ਕੀਤੀ ਹੈ, ਮੇਰੇ ਲਈ ਕਰ ਦੇ ਗੁਰਨੂਰ, ਨਹੀਂ ਤਾਂ ਸਾਰਾ ਜਾਗਰਣ ਖਰਾਬ ਹੋ ਜਾਵੇਗਾ।
ਮੇਰੇ ਪਿਤਾ ਨੂੰ ਉਹਨਾਂ ਨੇ ਜਾਗਰਣ ਕਰਨ ਦੀ ਪੇਮੈਂਟ ਵੀ ਦਿੱਤੀ ਹੈ ਤੇ ਨਾਲ ਦੀ ਨਾਲ ਇਹ ਵੀ ਕਿਹਾ ਹੈ ਕਿ ਤੁਹਾਨੂੰ ਝਾਂਕੀ ਵੀ ਕਰਨੀ ਪਵੇਗੀ, ਮਾਤਾ ਕਾਲੀ ਦਾ ਰੂਪ ਵੀ ਧਾਰਨ ਕਰਨਾ ਪਵੇਗਾ, ਪਰ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ। ਗੁਰਨੂਰ ਚੁੱਪ ਰਹੀ। ਉਸ ਦੇ ਦਿਲ ਦੇ ਵਿੱਚ ਦੋ ਆਵਾਜ਼ਾਂ ਲੜ ਰਹੀਆਂ ਸਨ। ਇੱਕ ਕਹਿੰਦੀ ਸੀ, ਨਾ ਕਰ, ਜੇਕਰ ਪਿਤਾ ਨੂੰ ਪਤਾ ਲੱਗ ਗਿਆ ਤਾਂ ਤਬਾਹੀ ਹੋ ਜਾਵੇਗੀ। ਦੂਜਾ ਕਹਿੰਦੀ ਸੀ ਕਿ ਇਹ ਮੌਕਾ ਮੁੜ ਨਹੀਂ ਮਿਲੇਗਾ, ਇਹ ਤਾਂ ਤੇਰਾ ਸ਼ੌਂਕ ਹੈ, ਤੂੰ ਕਰ। ਕੁਝ ਪਲਾਂ ਦੀ ਚੁੱਪ ਦੇ ਬਾਅਦ ਗੁਰਨੂਰ ਨੇ ਕਿਹਾ, ਠੀਕ ਹੈ, ਪਰ ਰਿੰਕੀ, ਕਿ ਜੇਕਰ ਤੇਰੇ ਪਿਤਾ ਨੂੰ ਪਤਾ ਲੱਗ ਗਿਆ ਤਾਂ? ਰਿੰਕੀ ਹੱਸ ਕੇ ਕਹਿੰਦੀ, ਚਿੰਤਾ ਨਾ ਕਰ, ਤੁਹਾਡੇ ਪਿਤਾ ਜੀ ਕਦੇ ਵੀ ਜਾਗਰਣ ਦੇ ਵਿੱਚ ਨਹੀਂ ਆਉਂਦੇ, ਸਭ ਕੁਝ ਠੀਕ ਹੋਵੇਗਾ। ਸ਼ਾਮ ਹੋ ਗਈ, ਆਕਾਸ਼ ਦੇ ਵਿੱਚ ਚੰਦ ਚਮਕ ਰਿਹਾ ਸੀ, ਮੈਦਾਨ ਵਿੱਚ ਲੱਖਾਂ ਬੱਤੀਆਂ ਜਲ ਰਹੀਆਂ ਸਨ। ਸਟੇਜ ਤੇ ਗਾਇਕਾਂ ਦੀ ਟੀਮ ਭਜਨ ਗਾ ਰਹੀ ਸੀ ਅਤੇ ਇਹ ਕਹਿ ਰਹੀ ਸੀ, ਰੰਗ ਬਰਸੇ ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਜੈ ਮਾਤਾ ਦੀ ਜੈ ਮਾਤਾ ਦੀ, ਸੋਹਣਾ ਹੈ ਮਾਂ ਦਾ ਦਰਬਾਰ ਜੀ ਵਧਾਈ ਹੋਵੇ। ਐਦਾਂ ਦੇ ਭਜਨ ਜੋ ਕਿ ਸਟੇਜ ਦੇ ਉੱਪਰ ਗਾਏ ਜਾ ਰਹੇ ਸਨ। ਹਜ਼ਾਰਾਂ ਲੋਕਾਂ ਦੀ ਭੀੜ ਜੋ ਕਿ ਸਿਰ ਝੁਕਾ ਕੇ ਬੈਠੇ ਸਨ, ਪਰ ਗੁਰਨੂਰ ਦਾ ਦਿਲ ਧੱਕ ਧੱਕ ਕਰ ਰਿਹਾ ਸੀ। ਪਰਦੇ ਦੇ ਪਿੱਛੇ ਉਸ ਦੀ ਤਿਆਰੀ ਚੱਲ ਰਹੀ ਸੀ। ਉਸ ਦੇ ਚਿਹਰੇ ਤੇ ਕਾਲੇ ਰੰਗ ਦੀ ਪਰਤ, ਗਰਦਨ ਵਿੱਚ ਖੋਪੜੀਆਂ ਦੀ ਮਾਲਾ, ਹੱਥ ਵਿੱਚ ਚਮਕਦੀ ਤਲਵਾਰ। ਸਭ ਠੀਕ ਠਾਕ ਹੋ ਜਾਵੇਗਾ, ਕਿਸੇ ਨੂੰ ਕੁਝ ਪਤਾ ਨਹੀਂ ਚੱਲਦਾ, ਉਸਨੇ ਆਪਣੇ ਆਪ ਨੂੰ ਕਿਹਾ। ਉਸਨੇ ਸੀਸ ਵਿੱਚ ਆਪਣੇ ਆਪ ਨੂੰ ਦੇਖਿਆ ਕਿ ਮੈਂ ਸੱਚਮੁੱਚ ਮਾਤਾ ਕਾਲੀ ਵਰਗੀ ਲੱਗ ਰਹੀ ਹਾਂ। ਉਸਦੇ ਚਿਹਰੇ ਤੇ ਅਜੀਬ ਜਿਹਾ ਮਿਲਾ ਜੁਲਾ ਹਾਵ ਭਾਵ ਸੀ, ਡਰ ਵੀ ਸੀ ਤੇ ਖੁਸ਼ੀ ਵੀ ਸੀ। ਉਸੇ ਸਮੇਂ ਪਿੰਡ ਦੇ ਦੂਜੇ ਪਾਸੇ ਹਰਨੇਕ ਸਿੰਘ ਆਪਣੇ ਘਰ ਦੇ ਵਿੱਚ ਬੈਠਾ ਸੀ। ਰਾਤ ਦੇ ਭੋਜਨ ਤੋਂ ਬਾਅਦ ਉਹ ਗੁਰਬਾਣੀ ਸੁਣ ਰਿਹਾ ਸੀ। ਅਚਾਨਕ ਉਸ ਦਾ ਫੋਨ ਵੱਜਿਆ ਅਤੇ ਸਾਹਮਣੋਂ ਕਿਸੇ ਦੀ ਆਵਾਜ਼ ਆਈ, ਸਤਿ ਸ੍ਰੀ ਅਕਾਲ ਹਰਨੇਕ ਸਿੰਘ ਜੀ। ਅੱਗੋਂ ਹਰਨੇਕ ਸਿੰਘ ਨੇ ਕਿਹਾ, ਸਤਿ ਸ੍ਰੀ ਅਕਾਲ ਜੀ, ਤੁਸੀਂ ਜਾਣਦੇ ਹੋ ਕਿ ਅੱਜ ਬਿੰਡਰ ਕਲਾਂ ਦੇ ਜਾਗਰਣ ਦੇ ਵਿੱਚ ਕੀ ਹੋ ਰਿਹਾ ਹੈ? ਹਰਨੇਕ ਸਿੰਘ ਨੇ ਹੈਰਾਨੀ ਨਾਲ ਕਿਹਾ, ਨਹੀਂ, ਕੀ ਹੋਇਆ? ਫੋਨ ਦੀ ਆਵਾਜ਼ ਹੌਲੀ-ਹੌਲੀ ਪਰ ਖੂਨ ਖੌਲਾਉਣ ਵਾਲੀ ਸੀ। ਤੁਹਾਡੀ ਧੀ ਗੁਰਨੂਰ, ਉਹ ਮਾਂ ਕਾਲੀ ਦਾ ਰੂਪ ਧਾਰਨ ਕਰ ਰਹੀ ਹੈ। ਪੂਰੇ ਪਿੰਡ ਦੀਆਂ ਅੱਖਾਂ ਉਸ ਤੇ ਹਨ। ਨੇਕ ਸਿੰਘ ਦਾ ਚਿਹਰਾ ਤਪ ਗਿਆ, ਉਸ ਦਾ ਸਾਹ ਭਾਰੀ ਹੋ ਗਿਆ। ਉਸ ਨੇ ਫੋਨ ਕੱਟਿਆ, ਅਲਮਾਰੀ ਖੋਲ੍ਹੀ ਅਤੇ ਆਪਣੀ ਸ੍ਰੀ ਸਾਹਿਬ ਚੁੱਕੀ। ਉਸ ਦੀਆਂ ਅੱਖਾਂ ਵਿੱਚ ਅੱਗ ਸੀ। ਮੇਰੀ ਧੀ ਇਹ ਕਰ ਸਕਦੀ ਹੈ? ਨਹੀਂ, ਮੈਂ ਉਸ ਨੂੰ ਸੱਚਾ ਰਾਹ ਦਿਖਾਵਾਂਗਾ। ਉਸ ਨੇ ਦਸਤਾਰ ਸਜਾਈ ਅਤੇ ਆਪਣੇ ਸ਼ਾਲ ਮੋਢੇ ਦੇ ਉੱਪਰ ਲਈ ਅਤੇ ਘਰੋਂ ਨਿਕਲ ਗਿਆ। ਉਸ ਦੇ ਹਰ ਕਦਮ ਦੇ ਵਿੱਚ ਇੱਕ ਗੁੱਸਾ ਸੀ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਜੋ ਕਿ ਜਵਾਲਾਮੁਖੀ ਫਟ ਰਹੀ ਸੀ। ਜਿਵੇਂ ਉਹ ਸਟੇਜ ਦੇ ਉੱਪਰ ਜਾਂਦਾ ਹੈ ਤੇ ਮਾਤਾ ਕਾਲੀ ਦੇ ਰੂਪ ਦੇ ਵਿੱਚ ਉਸ ਦੀ ਧੀ ਗੁਰਨੂਰ ਉੱਥੇ ਖੜੀ ਡਾਂਸ ਕਰ ਰਹੀ ਸੀ। ਲੋਕ ਜ਼ੋਰ-ਜ਼ੋਰ ਦੀ ਤਾੜੀਆਂ ਵਜਾ ਰਹੇ ਸੀ ਅਤੇ ਇਹ ਕਹਿ ਰਹੇ ਸੀ, ਬੋਲੋ ਸਾਚੇ ਦਰਬਾਰ ਕੀ ਜੈ, ਜੈ ਕਾਲੀ ਕਲਕੱਤੇ ਵਾਲੀ, ਜੈ ਮਾਤਾ ਦੀ। ਐਦਾਂ ਦੇ ਉੱਚੀ ਉੱਚੀ ਜੈਕਾਰੇ ਲੱਗ ਰਹੇ ਸਨ। ਕਿਸੇ ਨੂੰ ਕੁਝ ਨਹੀਂ ਸੀ ਪਤਾ ਕਿ ਸਾਹਮਣੇ ਮਾਂ ਕਾਲੀ ਦੇ ਰੂਪ ਦੇ ਵਿੱਚ ਕੌਣ ਨੱਚ ਰਹੀ ਹੈ। ਸਾਰੇ ਲੋਕ ਗੁਰਨੂਰ ਦੇ ਰੂਪ ਦੇ ਵਿੱਚ ਮਾਤਾ ਕਾਲੀ ਦੇ ਦਰਸ਼ਨ ਕਰ ਰਹੇ ਸਨ। ਐਨੇ ਹੀ ਆਪਣੀ ਸ੍ਰੀ ਸਾਹਿਬ ਕੱਢ ਕੇ ਸਟੇਜ ਦੇ ਵੱਲ ਹਰਨੇਕ ਸਿੰਘ ਵਧ ਰਿਹਾ ਸੀ। ਆਪਣੇ ਪਿਤਾ ਨੂੰ ਗੁੱਸੇ ਦੇ ਨਾਲ ਸਟੇਜ ਦੇ ਵੱਲ ਵਧਦਾ ਆਉਂਦਾ ਦੇਖ ਕੇ ਜੋ ਕਿ ਗੁਰਨੂਰ ਹੈ, ਉਹ ਥਰ-ਥਰ ਕੰਬਣ ਲੱਗ ਗਈ। ਉਸ ਦੇ ਪਸੀਨੇ ਛੁੱਟ ਗਏ। ਉਸ ਨੇ ਅਗਲੇ ਸਟੈਪ ਦੇ ਵਿੱਚ ਕੀ ਕਰਨਾ ਹੈ ਉਸ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਅਤੇ ਉਹ ਥਰ-ਥਰ ਕੰਬਦੀ ਹੋਈ ਆਪਣੇ ਪਿਤਾ ਦੇ ਕੋਲ ਆ ਜਾਂਦੀ ਹੈ ਤੇ ਜ਼ਮੀਨ ਦੇ ਉੱਪਰ ਬੈਠ ਜਾਂਦੀ ਹੈ। ਉਸ ਦਾ ਪਿਤਾ ਕਹਿੰਦਾ ਹੈ ਕਿ ਗੁਰਨੂਰ, ਇਹ ਤੂੰ ਕੀ ਕਰ ਰਹੀ ਹੈ? ਤੈਨੂੰ ਪਤਾ ਹੈ ਨਾ ਕਿ ਤੂੰ ਸਿੱਖਾਂ ਦੀ ਧੀ ਆ, ਤੇਰੇ ਪਿਤਾ ਇੱਕ Nihang Singh ਹੈ ਜੋ ਕਿ ਬਹੁਤ ਹੀ ਉੱਚਾ ਰੁਤਬਾ ਰੱਖਦੇ ਹੈ, ਤੂੰ ਇਹ ਕਿਹੜੀ ਕੰਮੀਂ ਪੈ ਗਈ ਆ? ਤਾਂ ਉਸ ਤੋਂ ਬਾਅਦ ਗੁਰਨੂਰ ਨੇ ਕਿਹਾ ਕਿ ਪਿਤਾ ਜੀ, ਮੇਰੇ ਕੋਲੋਂ ਅੱਜ ਬਹੁਤ ਵੱਡੀ ਗਲਤੀ ਹੋ ਗਈ ਹੈ, ਇਸ ਗਲਤੀ ਨੂੰ ਮੈਂ ਤੁਹਾਡੇ ਕੋਲੋਂ ਕਿਵੇਂ ਬਖਸ਼ਾਵਾਂ, ਪਰ ਮੈਂ ਆਪਣਾ ਸ਼ੌਂਕ ਪੁਗਾ ਰਹੀ ਹਾਂ, ਇਹ ਨੱਚਣਾ ਮੇਰਾ ਸ਼ੌਂਕ ਹੈ ਅਤੇ ਮੈਂ ਤਾਂ ਹੀ ਸਟੇਜ ਦੇ ਉੱਪਰ ਨੱਚ ਰਹੀ ਹਾਂ। ਉਸ ਤੋਂ ਬਾਅਦ ਹਰਨੇਕ ਸਿੰਘ ਨੇ ਕਿਹਾ ਕਿ ਤੈਨੂੰ ਪਤਾ ਹੈ ਕਿ ਲੋਕ ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ ਕਿ ਇਸ ਦਾ ਪਿਤਾ ਜੋ ਖੁਦ ਇੱਕ Nihang Singh ਹੈ, ਉਹ ਤਾਂ ਲੋਕਾਂ ਨੂੰ ਇਹ ਕਹਿੰਦਾ ਹੈ ਕਿ ਆਪਾਂ ਨੂੰ ਇੱਕੋ ਹੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੰਨਣਾ ਹੈ, ਤੂੰ ਅੱਜ ਕਿਹੜਾ ਰੂਪ ਧਾਰ ਕੇ ਅੱਜ ਸਟੇਜ ਦੇ ਉੱਪਰ ਨੱਚ ਰਹੀ ਹੈ? ਉਸ ਤੋਂ ਬਾਅਦ ਗੁਰਨੂਰ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਜੇਕਰ ਤੁਸੀਂ ਮੈਨੂੰ ਮਾਫ ਕਰ ਸਕਦੇ ਹੋ ਤਾਂ ਮੈਨੂੰ ਮਾਫ ਕਰ ਦਿਓ, ਕਿਉਂਕਿ ਇਸ ਦੇ ਵਿੱਚ ਮੇਰੀ ਗਲਤੀ ਇੰਨੀ ਹੈ ਕਿ ਮੈਂ ਤੁਹਾਨੂੰ ਦੱਸਿਆ ਨਹੀਂ, ਕਿਉਂਕਿ ਮੇਰੀ ਜੋ ਸਹੇਲੀ ਰਿੰਕੀ, ਜਿਸ ਦੇ ਪਾਪਾ ਇੱਕ ਭਜਨ ਗਾਇਕ ਨੇ, ਰਿੰਕੀ ਨੇ ਇਹ ਰੋਲ ਅਦਾ ਕਰਨਾ ਸੀ ਪਰ ਉਹ ਬਿਮਾਰ ਹੋ ਗਈ ਸੀ ਅਤੇ ਮੈਨੂੰ ਇਹ ਰੋਲ ਅਦਾ ਕਰਨਾ ਪਿਆ, ਅਤੇ ਹੁਣ ਤੁਸੀਂ ਮੈਨੂੰ ਮਾਫ ਕਰਨਾ ਹੈ ਤਾਂ ਮਾਫ ਕਰ ਸਕਦੇ ਹੋ, ਜੇਕਰ ਤੁਸੀਂ ਮੈਨੂੰ ਸਜ਼ਾ ਦੇਣੀ ਹੈ ਤਾਂ ਤੁਹਾਡਾ ਸ੍ਰੀ ਸਾਹਿਬ ਅਤੇ ਮੇਰੀ ਗਰਦਨ ਤੁਹਾਡੇ ਅੱਗੇ ਝੁਕੀ ਹੋਈ ਹੈ। ਉਸ ਤੋਂ ਬਾਅਦ ਇਹ ਗੱਲਾਂ ਸੁਣ ਕੇ ਜੋ ਹਰਨੇਕ ਸਿੰਘ ਹੈ ਉਸ ਦਾ ਗੁੱਸਾ ਠੰਡਾ ਹੋ ਗਿਆ ਅਤੇ ਉਸ ਨੇ ਆਪਣੀ ਧੀ ਨੂੰ ਕਿਹਾ ਕਿ ਪੁੱਤਰ, ਜੇਕਰ ਤੂੰ ਇਹ ਕੰਮ ਕਰਨਾ ਸੀ ਤਾਂ ਇੱਕ ਵਾਰ ਮੇਰੇ ਨਾਲ ਸਲਾਹ ਤਾਂ ਕਰ ਲੈਂਦੀ, ਮੈਂ ਤੈਨੂੰ ਦੱਸਦਾ ਕਿ ਸਾਡੇ ਲਈ ਕੀ ਚੰਗਾ ਹੈ ਕੀ ਮਾੜਾ ਹੈ, ਅਤੇ ਅੱਜ ਹਜ਼ਾਰਾਂ ਲੋਕਾਂ ਦੀ ਭੀੜ ਦੇ ਸਾਹਮਣੇ ਤੂੰ ਐਦਾਂ ਕਿਸੇ ਦੇਵੀ ਦੇਵਤੇ ਦਾ ਰੂਪ ਧਾਰਨ ਕਰਕੇ ਤੂੰ ਨੱਚੇ, ਇਹ ਕੋਈ ਚੰਗੀ ਸ਼ੋਭਾ ਥੋੜ੍ਹੀ ਹੈ, ਕਿਉਂਕਿ ਜਿੰਨੇ ਵੀ ਦੇਵੀ ਦੇਵਤੇ ਨੇ ਇਹ ਸਾਡੇ ਲਈ ਸਤਿਕਾਰਯੋਗ ਨੇ, ਅਸੀਂ ਉਹਨਾਂ ਵਰਗੇ ਨਹੀਂ ਬਣ ਸਕਦੇ। ਆਪਾਂ ਨਕਲੀ ਰੂਪ ਧਾਰ ਕੇ ਉਹਨਾਂ ਦਾ ਰੋਲ ਅਦਾ ਕਰਦੇ ਹਾਂ ਅਤੇ ਉਹਨਾਂ ਦਾ ਮਜ਼ਾਕ ਸਟੇਜ ਦੇ ਉੱਪਰ ਬਣਾਉਂਦੇ ਹਾਂ, ਇਹ ਕਿੰਨੀ ਸਾਡੇ ਲਈ ਗਲਤ ਗੱਲ ਹੈ। ਅਤੇ ਉਸ ਤੋਂ ਬਾਅਦ ਹਰਨੇਕ ਸਿੰਘ ਸਟੇਜ ਦੇ ਉੱਪਰ ਚੜ੍ਹਦਾ ਹੈ ਅਤੇ ਸਾਰਿਆਂ ਨੂੰ ਇਹੀ ਕਹਿੰਦਾ ਹੈ ਕਿ ਜੇਕਰ ਤੁਸੀਂ ਮਾਤਾ ਕਾਲੀ ਨੂੰ ਦੇਖਣਾ ਹੈ, ਮਾਤਾ ਕਾਲੀ ਉਹ ਆਦਿ ਸ਼ਕਤੀ ਹੈ ਜਿਸ ਦਾ ਜ਼ਿਕਰ ਗੁਰੂ ਸਾਹਿਬਾਂ ਨੇ ਵੀ ਕੀਤਾ ਹੈ। ਮਾਤਾ ਕਾਲੀ ਇੱਕ ਆਦਿ ਰੂਪ ਹੈ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਉਹ ਇੱਕ ਮਹਾਨ ਆਦਿ ਸ਼ਕਤੀ ਹੈ, ਤੁਸੀਂ ਉਸ ਦਾ ਮਜ਼ਾਕ ਬਣਾ ਕੇ ਰੱਖ ਰੱਖਿਆ ਹੈ। ਇਹ ਕੋਈ ਕਾਲੀ ਮਾਤਾ ਨਹੀਂ ਹੈ, ਇਹ ਮੇਰੀ ਧੀ ਗੁਰਨੂਰ ਹੈ ਜੋ ਅੱਜ ਇੱਥੇ ਰੋਲ ਅਦਾ ਕਰ ਰਹੀ ਹੈ। ਜੇਕਰ ਤੁਸੀਂ ਸੱਚਮੁੱਚ ਮਾਤਾ ਕਾਲੀ ਦਾ ਸਤਿਕਾਰ ਕਰਦੇ ਹੋ ਨਾ, ਤਾਂ ਤੁਸੀਂ ਕਿਸੇ ਇਨਸਾਨ ਦੇ ਵਿੱਚ ਮਾਤਾ ਕਾਲੀ ਨਾ ਦੇਖੋ, ਤੁਸੀਂ ਉਸ ਸ਼ਕਤੀ ਨੂੰ ਮਹਿਸੂਸ ਕਰੋ ਜਿਹੜੀ ਅਸਲ ਦੇ ਵਿੱਚ ਉਹ ਸ਼ਕਤੀ ਹੈ। ਉਸ ਤੋਂ ਬਾਅਦ ਸਾਰੇ ਲੋਕ ਹੈਰਾਨ ਹੋ ਗਏ ਅਤੇ Nihang Singh ਹਰਨੇਕ ਸਿੰਘ ਨੇ ਆਪਣੀ ਧੀ ਗੁਰਨੂਰ ਨੂੰ ਉਸੇ ਵਕਤ ਮਾਫ ਕਰ ਦਿੱਤਾ ਅਤੇ ਇਹ ਕਹਿ ਦਿੱਤਾ ਕਿ ਤੂੰ ਜੇਕਰ ਮੈਨੂੰ ਦੱਸ ਕੇ ਆਉਂਦੀ ਤਾਂ ਮੈਂ ਕਦੇ ਵੀ ਤੈਨੂੰ ਸਟੇਜ ਦੇ ਉੱਪਰ ਇਹ ਕੁਝ ਨਾ ਕਰਨ ਦਿੰਦਾ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।